ਕਾਮਰੇਡ ਜੀ, ਜਿਹੜੇ ਸਾਡੀ ਪੰਜਾਬ ਸਰਕਾਰ ਵੱਲੋਂ ਨਸ਼ੇ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ ਫੇਰਿਆ ਜਾ ਰਿਹਾ ਹੈ, ਇਸ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਨਸ਼ੇ ਦਾ ਇਤਿਹਾਸ ਓਨਾ ਹੀ ਪੁਰਾਣਾ ਹੈ ਜਿੰਨਾ ਮਨੁੱਖਤਾ ਦਾ ਇਤਿਹਾਸ ਅਸਲ 'ਚ ਪੁਰਾਣਾ ਹੈ।
ਜੀ।
ਇਹ ਮਨੁੱਖ ਦੇ ਨਾਲ ਹੀ ਨਾਲ ਨਾਲ ਹੀ ਸਦੀਆਂ ਤੋਂ ਤੁਰਿਆ ਆ ਰਿਹਾ ਹੈ। ਕਿਤੇ ਇਹ ਦਵਾ ਦਾਰੂ ਦੇ ਰੂਪ 'ਚ ਵੀ ਰਿਹਾ ਕਿਸੇ ਯੁੱਗ 'ਚ, ਕਿਤੇ ਇਹ ਮਾਰੂ ਸਮੱਸਿਆ ਵੀ ਬਣਦਾ ਰਿਹਾ।
ਜੀ।
ਤਾਂ ਇਸ ਵੇਲੇ ਨਸ਼ਾ ਜਿਹੜਾ ਮਾਰੂ ਸਮੱਸਿਆ ਬਣਿਆ ਹੋਇਆ, ਸਾਡੇ ਪੰਜਾਬ 'ਚ ਵੀ ਬਣਿਆ ਹੋਇਆ। ਜਿਹੜੀ ਇੱਕੀਵੀਂ ਸਦੀ ਹੈ, ਜਦੋਂ ਤੋਂ ਇਹ ਸ਼ੁਰੂ ਹੋਈ ਹੈ, ਇਹ ਸਮੱਸਿਆ ਪੰਜਾਬ ਦੇ ਵਿੱਚ ਖਾਸ ਕਰ ਬਹੁਤ ਹੀ ਵੱਧਦੀ ਜਾ ਰਹੀ ਹੈ ਔਰ ਇੱਥੋਂ ਤੱਕ ਕਿ ਸਰਕਾਰ ਰਾਜਸੀ ਪਾਰਟੀਆਂ ਦਾ ਚੋਣ ਵਾਅਦਾ ਵੀ ਬਣਦੀ ਰਹੀ ਹੈ ਨਸ਼ਾਬੰਦੀ, ਤੇ ਇੱਕ ਲਾਰਾ ਸਾਬਤ ਹੁੰਦੀ ਰਹੀ ਹੈ। ਤਾਂ ਹੁਣ ਇਹ ਵੱਧਦਾ ਵੱਧਦਾ ਐਂ ਲੱਗਦਾ ਹੈ, ਇਹਨਾਂ ਦਿਨਾਂ 'ਚ ਤਾਂ ਇਹ ਐਂ ਲੱਗਦਾ ਸੀ ਪਿੱਛੇ ਜੇ ਵੀ ਇਹ ਇੱਕ ਤਰ੍ਹਾਂ ਦਾ ਕਿਤੇ ਪੰਜਾਬ ਨੂੰ ਖਤਮ ਹੀ ਨਾ ਕਰ ਦੇ, ਸਮੱਸਿਆ ਇੰਨੀ ਵੱਧ ਗਈ।
ਜੀ।
ਤਾਂ ਸਵਾਲ ਬੜੇ ਉੱਠਣੇ ਸ਼ੁਰੂ ਹੋਏ ਤੇ ਹੋਰ ਬਹੁਤ ਸਾਰੇ ਸਵਾਲਾਂ ਦੇ ਨਾਲ ਨਾਲ ਵੀ ਇਹ ਆਉਂਦਾ ਕਿੱਥੋਂ ਹੈ, ਇਹਨੂੰ ਲਿਆਉਂਦਾ ਕੌਣ ਹੈ ਨਸ਼ਿਆਂ ਨੂੰ, ਇਹਦੇ ਸਮਾਜ ਦੇ ਵਿੱਚ ਵੰਡਣ ਵਾਲੇ ਕੌਣ ਨੇ, ਇਹ ਵੱਖਰੋ ਵੱਖਰੇ ਸਵਾਲ ਨੇ ਅਸਲ 'ਚ।
ਜੀ।
ਜਿੱਥੋਂ ਤੱਕ ਇਹਦੇ ਨਾਲ ਨਜਿੱਠਣ ਦਾ ਮਾਮਲਾ ਹੈ, ਆ ਸਾਡਾ ਪੰਜਾਬ ਸਰਕਾਰ ਨੇ ਜਿਹੜਾ ਹੁਣ ਸ਼ੁਰੂ ਕੀਤਾ ਲੋਕਾਂ ਦੇ ਘਰ ਢਾਉਣ ਵਾਲਾ, ਜਿਹੜਾ ਤੁਸੀਂ ਸਵਾਲ ਕੀਤਾ ਹੈ, ਔਰ ਸਾਡੇ ਮੁੱਖ ਮੰਤਰੀ ਨੇ ਇਹ ਜਿਹੜਾ ਸਟਾਈਲ ਹੈ
ਜੀ। ਹੂੰ
ਨਸ਼ੇੜੀਆਂ ਨੂੰ ਕਾਬੂ ਕਰਨ ਦਾ ਲਾ ਲਓ, ਇਹ ਬਹੁਤ ਹੀ ਘਟੀਆ ਕਿਸਮ ਦੇ ਇਨਸਾਨ ਯੂਪੀ ਦੇ ਮੁੱਖ ਮੰਤਰੀ
ਹੂੰ ਹੂੰ
ਤੋਂ ਲਿਆ, ਜਿਹੜਾ ਮੁਸਲਮਾਨ ਭਾਈਚਾਰੇ ਨੂੰ, ਦਲਿਤਾਂ ਨੂੰ, ਹੋਰ ਗਰੀਬ ਲੋਕਾਂ ਨੂੰ ਇਸ ਢੰਗ ਤਰੀਕੇ ਦਾ ਸ਼ਿਕਾਰ ਬਣਾ ਰਿਹਾ ਅਸਲ 'ਚ।
ਹੂੰ। ਹੂੰ। ਹੂੰ
ਉਹ ਤੋਂ ਇਨਸਪਾਇਰ ਹੋ ਕੇ ਸਾਡਾ ਜਿਹੜਾ ਮੁੱਖ ਮੰਤਰੀ ਹੈ, ਇਹ ਇਹਨੇ ਇਹ ਪੰਜਾਬ 'ਚ ਕੰਮ ਸ਼ੁਰੂ ਕੀਤਾ ਔਰ ਕਰ ਵੀ ਇਹੋ ਜਿਹੀ ਜਗ੍ਹਾ ਤੋਂ ਹੀ ਲਿਆ, ਇਹੋ ਜਿਹੇ ਲੋਕਾਂ ਤੇ ਇਹ ਪੀਲਾ ਪੰਜਾ, ਕਾਲਾ ਪੰਜਾ ਜੋ ਵੀ ਹੈ, ਇਹ ਚੱਲ ਰਿਹਾ।
ਹੂੰ ਹੂੰ। ਹੂੰ
ਇਹ ਕਦੇ ਕਿਸੇ ਫਰਜ਼ ਕਰੋ ਵੱਡੇ ਰਾਜਸੀ ਜਿਹੜੇ ਜਿਨ੍ਹਾਂ ਦਾ ਨਾਂ ਆਉਂਦਾ ਨਸ਼ੇ 'ਚ, ਉਹਨਾਂ ਤੇ ਨਹੀਂ ਚੱਲਿਆ, ਮੁਕੱਦਮੇ ਚੱਲਦੇ ਰਹੇ ਨੇ, ਉਹਨਾਂ ਤੇ ਪੀਲਾ ਪੰਜਾ ਨਹੀਂ ਚੱਲਿਆ।
ਹੂੰ। ਹੂੰ
ਵੱਡੇ ਵੱਡੇ ਇਹਨਾਂ ਦੇ ਮੰਤਰੀ ਇਸ ਮਾਮਲੇ 'ਚ ਸ਼ਾਮਲ ਰਹੇ ਨੇ, ਪਿਛਲੀਆਂ ਸਰਕਾਰਾਂ ਦੇ ਸ਼ਾਮਲ ਰਹੇ ਨੇ, ਉਹਨਾਂ 'ਚ ਨਹੀਂ ਇਹਨਾਂ ਦਾ ਪੀਲਾ ਪੰਜਾ ਕਦੇ ਚੱਲਿਆ।
ਹੂੰ।
ਇਹ ਪੀਲਾ ਪੰਜਾ ਅਸਲ 'ਚ ਗਰੀਬ ਜਨਤਾ ਤੇ ਹੀ ਚੱਲ ਰਿਹਾ, ਮਾੜੇ ਧੀੜੇ ਲੋਕਾਂ ਤੇ ਚੱਲ ਰਿਹਾ ਜੇ ਕਹਿ ਦਈਏ ਕਿ ਆਪਾਂ ਨਾ ਆਪਦੇ ਡੋਪ ਟੈਸਟ ਕਰਾ ਲਈਏ ਸਾਰੇ ਜਿੰਨੇ ਇੱਥੇ ਵਿਧਾਨ ਸਭਾ ਦੇ ਵਿੱਚ ਆ।
ਹੂੰ। ਜੀ। ਹੂੰ।
ਕਿਸੇ ਨੇ ਹੰਗਾਰਾ ਨਹੀਂ ਭਰਿਆ ਉਹਦੀ ਗੱਲ ਦਾ,
ਹੂੰ।
ਕਿਉਂਕਿ ਇਹ ਸਾਰੇ ਉਹ ਕੰਮ ਕਰਦੇ ਨੇ। ਡਾਕਟਰਾਂ ਨੇ ਪ੍ਰੂਫ ਕਰਤਾ ਵੀ ਤੁਹਾਡਾ ਮੁੱਖ ਮੰਤਰੀ ਨਸ਼ੇੜੀ ਹੈ,
ਹੂੰ। ਹੂੰ।
ਮਤਲਬ ਸਹੁੰ ਖਾ ਗਿਆ ਆਪਦੀ ਮਾਂ ਦੀ ਤਾਂ ਵੀ ਨਸ਼ੇੜੀ ਹੈ ਹੁਣ।
ਜੀ। ਹੂੰ।
ਇਹ ਇਹ ਮੈਂ ਇਹ ਸਲਾਹ ਦਿੰਦਾ ਵੀ ਇਸ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ ਲੋਕਾਂ ਦੇ ਘਰ ਤੋੜਨ ਵਾਲੀ, ਪਹਿਲੀ ਗੱਲ ਤਾਂ ਇਹ ਐਂ ਗਲਤ ਹੈ।
ਜੀ।
ਜੇ ਘਰ ਚੋਂ ਕੋਈ ਇੱਕ ਬੰਦਾ ਇਹੋ ਜਿਹਾ ਕੰਮ ਕਰਦਾ ਹੈ ਤਾਂ ਉਹ ਤਾਂ ਆਪ ਸਾਰੇ ਘਰ ਲਈ ਵੈਸੀ ਸਮੱਸਿਆ।
ਜੀ।
ਜੇ ਕੋਈ ਨਸ਼ਾ ਖਾਂਦਾ ਹੈ, ਛੋਟਾ ਮੋਟਾ ਬੰਦਾ ਉਹੀ ਨਸ਼ਾ ਵੇਚਦਾ ਜਿਹੜਾ ਆਪ ਖਾਂਦਾ।
ਜੀ।
ਮਤਲਬ ਜਿਹਦਾ ਮੁੰਡਾ ਕੋਈ ਨਸ਼ਾ ਖਾਂਦਾ ਹੈ, ਨਸ਼ਾ ਵੇਚਦਾ ਹੈ, ਸਾਰਾ ਟੱਬਰ ਤਾਂ ਵੈਸੇ ਹੀ ਦੁਖੀ ਦੁਖੀ ਹੈ, ਦੂਜਾ ਤੁਸੀਂ ਉਹਨਾਂ ਦਾ ਘਰ ਢਾਹ ਦਿਓ, ਇਹ ਕਿਹੜਾ ਹੱਲ ਹੋਇਆ ਵੀ?
ਜੀ। ਹੂੰ। ਜੀ।
ਉਹੀ ਕਮਲੀ ਸਿਵਿਆਂ ਦੇ ਰਾਹ ਪੈ ਗਈ ਤਾਂ।
ਹੂੰ।
ਜੇ ਇਹਨੇ ਕੋਈ ਤੌਰ ਤਰੀਕਾ ਸਿੱਖਣਾ ਹੈ, ਮੁੱਖ ਮੰਤਰੀਆਂ ਤੋਂ ਕੋਈ ਸਿੱਖਿਆ ਲੈਣੀ ਹੈ, ਤਾਂ ਕਿਸੇ ਚੰਗੇ ਮੁੱਖ ਮੰਤਰੀ ਤੋਂ ਸਿੱਖਿਆ ਲਵੇ।
ਹੂੰ।
ਇਹ ਕੇਰਲਾ ਦੇ ਮੁੱਖ ਮੰਤਰੀ ਤੋਂ ਕਿਉਂ ਨਹੀਂ ਸਿੱਖ ਲੈਂਦਾ ਵੀ ਨਰੇਗਾ ਦੇ ਮਜ਼ਦੂਰਾਂ ਦੀ ਦਿਹਾੜੀ ਅੱਠ ਸੌ ਰੁਪਈਆ ਹੁੰਦੀ ਹੈ
ਹੂੰ। ਹੂੰ।
ਤੇ ਅੰਗਰੇਜ਼ ਸਰਕਾਰੀ ਸਕੂਲਾਂ ਦੇ ਬੱਚੇ ਫਟਾ ਫਰਾਟੇਦਾਰ ਅੰਗਰੇਜ਼ੀ ਬੋਲਦੇ ਹੁੰਦੇ ਨੇ, ਉਹਨਾਂ ਤੋਂ ਕਿਉਂ ਨਹੀਂ ਸਿੱਖ ਲੈਂਦਾ ਇਹ?
ਹੂੰ। ਹੂੰ।
ਲੋਕਾਂ ਨੂੰ ਨੌਕਰੀਆਂ ਮਿਲਦੀਆਂ ਨੇ, ਫਸਲਾਂ ਦੇ ਭਾਅ, ਫਸਲਾਂ ਦੇ ਉੱਤੇ ਐਮ ਐਸ ਪੀ ਦੇਈਦੀ ਹੈ, ਇਹ ਕੇਰਲਾ ਵਾਲਿਆਂ ਤੋਂ ਕਿਉਂ ਨਹੀਂ ਸਿੱਖ ਲੈਂਦਾ?
ਹੂੰ। ਹੂੰ।
ਇਹ ਯੂਪੀ ਵਾਲਿਆਂ ਤੋਂ ਕਿਉਂ ਸਿੱਖਣ ਜਾਂਦਾ ਹੈ?
ਹੂੰ।
ਸੋ ਭਰਾਵੋ, ਇਹਨੂੰ ਚੰਗੇ ਰਾਹ ਪੈਣਾ ਚਾਹੀਦਾ, ਇਹ ਬੰਦ ਕਰਨਾ ਚਾਹੀਦਾ ਬਿਲਕੁਲ। ਇਹ ਜਿਹੜਾ ਨਸ਼ੇ ਦਾ, ਨਸ਼ੇ ਦੇ ਖਿਲਾਫ ਜਿਹੜੀ ਇਹ ਨਸ਼ਿਆਂ ਵਿਰੁੱਧ ਯੁੱਧ ਨਹੀਂ, ਇਹ ਤਾਂ ਗਰੀਬ ਜਨਤਾ ਦੇ ਵਿਰੁੱਧ ਯੁੱਧ ਹੈ, ਫੌਰੀ ਇਹਨੂੰ ਬੰਦ ਕਰਨਾ ਚਾਹੀਦਾ।
ਹੂੰ।